ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਲੋ ਜੀ, ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋ ਤਿੰਨ ਕੰਬਾਈਨਾਂ ਵਿਕਾਊ ਨੇਗੀਆਂ, ਠੀਕ ਹੈ ਜੀ। ਤਿੰਨੇ ਕੰਬਾਈਨਾਂ ਬਾਰੇ ਜੇਕਰ ਤੁਸੀਂ ਪੂਰੀ ਜਾਣਕਾਰੀ ਲੈਣੀ ਹੈਗੀ ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਗੁਰੂ ਨਾਨਕ ਕੰਬਾਈਨ ਵਿਕਾਊ ਹੈ ਜੀ, ਠੀਕ ਹੈ ਜੀ। ਸਟੈਂਡਰਡ ਦੀ ਟਰੈਕਟਰ ਵਾਲੀ ਕੰਬਾਈਨ ਵਿਕਾਊ ਹੈਗੀ, ਦਲੀਪ ਕੰਬਾਈਨ ਵਿਕਾਊ ਆ। ਤਿੰਨੇ ਕੰਬਾਈਨਾਂ ਵਧੀਆ ਕੰਡੀਸ਼ਨ 'ਚ ਵਿਕਾਊ ਨੇਗੀਆਂ। ਮਸ਼ੀਨਾਂ ਬਾਰੇ ਪੂਰੀ ਜਾਣਕਾਰੀ ਲੈਣ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੇ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ share ਜ਼ਰੂਰ ਕਰ ਦਿਓ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਸਭ ਤੋਂ ਪਹਿਲਾਂ ਗੱਲ ਕਰੀਏ ਦਲੀਪ ਕੰਬਾਈਨ ਦੀ, ਗਿਆਰਾਂ ਮਾਡਲ ਮਸ਼ੀਨ ਹੈ। ਕੈਬਨ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਲਾਈਟਾਂ ਵਗੈਰਾ ਦੀ ਕੰਡੀਸ਼ਨ ਦੇਖ ਸਕਦੇ ਹੋ। ਡਿਸਪੋਜ਼ਲ ਇੰਜਨ ਦੇ ਨਾਲ ਆ ਜੀ ਮਸ਼ੀਨ, ਠੀਕ ਹੈ ਜੀ। ਫੀਡਰ ਦੇਖ ਸਕਦੇ ਹੋ, ਫੀਡਰ ਨਵਾਂ ਬਣਾਇਆ ਬਾਈ ਹੋਰਾਂ ਨੇ, ਕਟਰ ਵੀ ਨਵਾਂ ਬਣਾਇਆ ਹੈਗਾ। ਬਾਕੀ ਬਠਿੰਡਾ ਕੋਟ ਸਮੀਰ ਬਾਈ ਹੋਰਾਂ ਦਾ ਏਰੀਆ ਹੈਗਾ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਸਾਈਡਾਂ ਤੋਂ, elevator, diesel tank, air tank ਸਾਰੇ ਵਧੀਆ ਸਾਫ਼ ਕੰਡੀਸ਼ਨ 'ਚ। ਫਸਟ ਓਨਰ ਮਸ਼ੀਨ ਹੈ ਜੀ, ਬਠਿੰਡਾ ਕੋਟ ਸਮੀਰ ਬਾਈ ਹੋਰਾਂ ਦਾ ਏਰੀਆ ਹੈਗਾ। ਕਿਸੇ ਵੀਰ ਨੇ ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਨੀ ਹੈ, ਜਾਣਕਾਰੀ ਲੈਣੀ ਹੈਗੀ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ, ਉੱਥੋਂ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋ। ਚੇਂਜਰ, ਫਲੈਟ ਵਗੈਰਾ ਸਾਰਾ ਚੈੱਕ ਕਰ ਸਕਦੇ ਹੋ। ਪੂਛ ਦੀ ਕੰਡੀਸ਼ਨ ਦੇਖ ਸਕਦੇ ਹੋ, ਡੀਜ਼ਲ ਟੈਂਕ, ਪਿਛਲੇ ਹਿੱਸੇ ਦੀ ਕੰਡੀਸ਼ਨ, ਟਾਇਰਾਂ ਦੀ ਕੰਡੀਸ਼ਨ ਵਧੀਆ ਸਾਫ਼ ਪਈ ਹੈ ਜੀ। ਅੱਠ ਲੱਖ ਪੱਚੀ ਹਜ਼ਾਰ ਦੀ ਬਾਈ ਹੋਰਾਂ ਦੀ ਡਿਮਾਂਡ ਆ, ਬਾਕੀ ਮੌਕੇ ਤੇ ਬਣਦਾ ਮਾਣ ਤਾਨ ਹੋ ਜਾਊਗਾ। ਡਿਸਕ੍ਰਿਪਸ਼ਨ ਦੇ ਵਿੱਚੋਂ ਤੁਹਾਨੂੰ ਬਾਈ ਹੋਰਾਂ ਦਾ ਨੰਬਰ ਮਿਲ ਜੂਗਾ ਜੀ, ਉਹਨਾਂ ਨੰਬਰਾਂ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਕਰਨੀ ਆ। ਕਟਰ ਦੇਖ ਸਕਦੇ ਹੋ, ਕਟਰ ਤੇ ਫੀਡਰ ਬਾਈ ਹੋਰਾਂ ਨੇ ਸਾਰਾ ਨਵਾਂ ਬਣਾਇਆ, ਮਸ਼ੀਨ ਦਾ A to Z ਕੰਮ ਹੋਇਆ ਹੋਇਆ ਹੈਗਾ, ਠੀਕ ਹੈ ਜੀ। ਅੱਠ ਲੱਖ ਪੱਚੀ ਹਜ਼ਾਰ ਦੀ ਬਾਈ ਹੋਰਾਂ ਦੀ ਡਿਮਾਂਡ ਆ। ਫਸਟ ਓਨਰ ਮਸ਼ੀਨ ਆ, ਬਠਿੰਡਾ ਏਰੀਆ ਹੈਗਾ, ਕੋਟ ਸਮੀਰ ਪਿੰਡ ਆ ਬਾਈ ਹੋਰਾਂ ਦਾ, ਠੀਕ ਹੈ ਜੀ। ਦਲੀਪ ਦੋ ਹਜ਼ਾਰ ਗਿਆਰਾਂ ਮਾਡਲ ਹੈ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ, ਕਟਰ ਵਗੈਰਾ ਵਧੀਆ ਸਾਫ਼ ਓਰੀਜਨਲ ਕੰਡੀਸ਼ਨ ਦੇ ਵਿੱਚ ਖੜ੍ਹੀ ਹੈਗੀ। ਤੁਸੀਂ ਫੋਨ ਕਰ ਸਕਦੇ ਹੋਗੇ। ਅੱਗੇ ਤੁਸੀਂ ਦੇਖ ਸਕਦੇ ਹੋ ਸਟੈਂਡਰਡ ਦੀ ਟਰੈਕਟਰ ਵਾਲੀ ਕੰਬਾਈਨ ਵਿਕਾਊ ਹੈ ਜੀ, ਵਧੀਆ ਸਾਫ਼ ਕੰਡੀਸ਼ਨ 'ਚ ਮਸ਼ੀਨ ਆ, ਦੋ ਹਜ਼ਾਰ ਛੇ ਮਾਡਲ ਹੈ ਜੀ, ਚਾਰ ਲੱਖ ਪੱਚੀ ਹਜ਼ਾਰ ਦੀ ਡਿਮਾਂਡ ਆ। ਸਾਰੀ ਮਸ਼ੀਨ ਓਕੇ ਆ, ਥ੍ਰੈਸ਼ ਸਰੋਂ ਵਾਲੀ ਰੀਲ ਤੁਹਾਨੂੰ ਮਿਲ ਜੂਗੀ ਨਾਲ, ਠੀਕ ਹੈ ਜੀ। ਐਸ ਐਮ ਐਸ ਤੁਹਾਨੂੰ ਨਾਲ ਮਿਲ ਜੂਗਾ। ਟਾਇਰਾਂ ਦੀ ਕੰਡੀਸ਼ਨ ਪਿਛਲਿਆਂ ਦੀ ਅਤੇ ਕਟਰ ਦੇ ਟਾਇਰਾਂ ਦੀ ਕੰਡੀਸ਼ਨ ਵਧੀਆ ਸਾਫ਼ ਆ। ਸੋਲਾਂ ਇੰਚੀ ਔਗਰ ਆ, ਰੰਗ ਪੇਂਟ ਦੀ ਰੀਜਨਲ ਆ ਮਸ਼ੀਨ। ਐਲੀਵੇਟਰ ਦੇਖ ਸਕਦੇ ਹੋ, ਪੀ ਟੀ ਓ ਵਗੈਰਾ ਚੈੱਕ ਕਰ ਸਕਦੇ ਹੋ ਤੁਸੀਂ, ਵਧੀਆ ਸਾਫ਼ ਪਈ ਹੈਗੀ।
ਮਸ਼ੀਨ ਦੀਆਂ ਸਾਰੀਆਂ ਪੁਲੀਆਂ ਦੀ, ਗਰਾਰੀਆਂ ਦੀ, ਚੈਨਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਬਿਲਕੁਲ ਓਕੇ ਆ। ਹਰਿਆਣਾ ਏਰੀਆ ਬਾਈ ਹੋਰਾਂ ਦਾ ਜਿੱਥੇ ਮਸ਼ੀਨ ਖੜੀ ਆ। ਚਾਰ ਲੱਖ ਪੱਚੀ ਹਜ਼ਾਰ ਦੀ ਬਾਈ ਹੋਰਾਂ ਦੀ ਡਿਮਾਂਡ ਆ। ਬਾਕੀ ਕਿਸੇ ਵੀ ਵੀਰ ਨੇ ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਨੀ ਹੋਵੇ ਜਾਂ ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋਗੇ। ਬਾਕੀ ਪੂਛ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਵਧੀਆ ਸਾਫ਼ ਪਈ ਹੈਗੀ ਪੂਛ ਦੀ ਕੰਡੀਸ਼ਨ। ਕਟਰ ਦੇਖ ਸਕਦੇ ਹੋ, ਮਸ਼ੀਨ ਦਾ ਕਟਰ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ। ਸਾਰੀ ਮਸ਼ੀਨ ਬੰਪਰ ਤੋਂ ਲੈ ਕੇ ਪੂਛ ਤੱਕ, ਕਟਰ ਦੀ ਗੱਲ ਕਰੀਏ, ਬਿਲਕੁਲ ਓਰੀਜਨਲ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਬਾਕੀ ਤੁਸੀਂ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ ਜੀ। ਦੇਖ ਸਕਦੇ ਹੋ, ਸਰੋਂ ਵਾਲੀ ਰੀਲ ਤੁਹਾਨੂੰ ਨਾਲ ਮਿਲ ਜੂ ਮਸ਼ੀਨ ਦੇ, ਐਸ ਐਮ ਐਸ ਤੁਹਾਨੂੰ ਨਾਲ ਮਿਲੂਗਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ share ਕਰ ਦਿਓ। ਜੇ ਤੁਹਾਨੂੰ ਚੰਗੀ ਲੱਗੀ ਵੀਡੀਓ ਤਾਂ ਵੀਡੀਓ ਨੂੰ ਵੱਧ ਤੋਂ ਵੱਧ share ਜ਼ਰੂਰ ਕਰ ਦਿਓ। ਠੀਕ ਹੈ ਜੀ। ਸੋਲਾਂ ਇੰਚੀ ਔਗਰ ਆ ਪਰੌਂਗਾ ਵਾਲਾ, ਉਹ ਵੀ ਦੇਖ ਸਕਦੇ ਹੋ ਤੁਸੀਂ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜੂ। ਅੱਗੇ ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਕੰਬਾਈਨ ਵਿਕਾਊ ਆ ਜੀ। ਦੋ ਹਜ਼ਾਰ ਅੱਠ ਮਾਡਲ ਮਸ਼ੀਨ ਆ। ਦੇਖ ਸਕਦੇ ਹੋ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਮਸ਼ੀਨ ਦੀ, ਰੰਗ ਪੇਂਟ ਦੀ ਓਕੇ ਆ, ਸਾਈਡਾਂ ਤੋਂ ਮਸ਼ੀਨ ਸਾਫ਼ ਆ, ਐਲੀਵੇਟਰ ਵਗੈਰਾ ਓਕੇ ਆ, ਗੀਅਰ ਦੀ ਬਿਲਕੁਲ ਓਕੇ ਆ, ਫੀਡਰ ਵਗੈਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਮੋਗਾ ਏਰੀਆ ਹੈਗਾ ਬਾਈ ਉਹਨਾਂ ਦਾ ਜਿੱਥੇ ਮਸ਼ੀਨ ਖੜੀ ਆ। ਤੇ ਪੰਜ ਲੱਖ ਪਚਾਨਵੇਂ ਹਜ਼ਾਰ ਦੀ ਡਿਮਾਂਡ ਆ, ਡਿਸਪੋਜ਼ਲ ਇੰਜਨ ਦੇ ਨਾਲ ਆ। ਡੀਜ਼ਲ ਟੈਂਕ, ਏਅਰ ਟੈਂਕ ਦੇਖ ਸਕਦੇ ਹੋ, ਬੈਕ ਸਾਈਡ ਹਿੱਸਾ ਦੇਖ ਸਕਦੇ ਹੋਗੇ, ਪੂਛ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਸਾਰੀ ਮਸ਼ੀਨ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ, ਅੱਠ ਮਾਡਲ ਆ ਜੀ। ਤੇ ਪੰਜ ਲੱਖ ਪਚਾਨਵੇਂ ਹਜ਼ਾਰ ਦੀ ਡਿਮਾਂਡ ਆ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਬਾਈ ਹੋਰਾਂ ਦਾ, ਉੱਥੋਂ ਨੰਬਰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਗੱਲਬਾਤ ਕਰਨੀ ਆ ਜਾਂ ਮਸ਼ੀਨ ਦੇ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਆ। ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ share ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।